ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਅੱਜ ਵੀ ਰੋਜ਼ਾਨਾ ਦੀ ਤਰ੍ਹਾਂ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਵੱਲੋਂ ਰਾਮ ਤੀਰਥ ਰੋਡ ਤੋਂ, ਇਹ ਟਰਸਟ ਤੋਂ ਅੱਜ ਵੀ ਗੁਰੂ ਕੇ ਲੰਗਰ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਇਹ ਗੱਡੀਆਂ ਚੱਲੀਆਂ ਨੇ। ਗੱਡੀਆਂ ਬਿਲਕੁਲ ਤਿਆਰ ਨੇ। ਇਹ ਦਵਾਈਆਂ ਦੀ ਗੱਡੀ, ਐਂਬੂਲੈਂਸ ਵਿੱਚ ਦਵਾਈਆਂ ਨੇ, ਇਹ ਦਵਾਈਆਂ ਦੀ ਭਰੀ ਹੋਈ ਹੈ। ਇੱਧਰ ਗੁਰੂ ਕੇ ਲੰਗਰ ਜੋ ਚੱਲਦੀ ਫਿਰਦੀ ਬਾਬੇ ਨਾਨਕ ਦੀ ਰਸੋਈ ਗੱਡੀ, ਗੁਰੂ ਕੇ ਲੰਗਰ ਬਿਲਕੁਲ ਤਿਆਰ ਨੇ। ਇਹ ਗੁਰਮੁਖ ਪਿਆਰੇ, ਸਾਰੀ ਡਾਕਟਰਾਂ ਦੀ ਟੀਮ, ਸਾਰੇ ਸੇਵਾਦਾਰ ਨਾਲ ਜਾ ਰਹੇ ਨੇ ਤਾਂ ਕਿ ਵੱਖ-ਵੱਖ ਪਿੰਡਾਂ 'ਤੇ ਜਾ ਕੇ ਜੋ ਹੜ੍ਹ ਪੀੜਤਾਂ ਤੋਂ ਪੀੜਤ ਨੇ, ਉਹਨਾਂ ਦੀ ਸੇਵਾ ਕਰਕੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ। ਸੰਗਤ ਜੀ, ਅਰਦਾਸ ਕਰਿਓ, ਸਤਿਗੁਰੂ ਸਭਨਾਂ ਨੂੰ ਚੜ੍ਹਦੀ ਕਲਾ ਰੱਖਣ। ਜਿਹੜਾ ਸਮਾਂ ਆਇਆ ਹੈ ਸਤਿਗੁਰੂ ਜੀ, ਇਹ ਸਮਾਂ ਆਪ ਹੀ ਸਤਿਗੁਰੂ ਜਲਦੀ ਤੋਂ ਜਲਦੀ ਦੂਰ ਕਰਨ। ਸਤਿਗੁਰੂ ਦੇ ਚਰਨ 'ਚ ਅਰਦਾਸ ਬੇਨਤੀ ਜੋਦਰੀ ਹੈ, ਹੇ ਗਰੀਬ ਨਵਾਜ ਸਤਿਗੁਰੂ ਜੀ, ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਤੇ ਲੇਹੁ ਉਬਾਰ, ਤਿੱਤੇ ਲੇਹੁ ਉਬਾਰ। ਸਤਿਗੁਰੂ ਮਿਹਰ ਕਰਨ। ਹੁਣ ਗੱਡੀਆਂ ਬਿਲਕੁਲ ਤਿਆਰ ਨੇ। ਇਹ ਗੱਡੀਆਂ ਜੋ ਸੰਗਤਾਂ ਦੀ ਸੇਵਾ ਵਾਸਤੇ, ਜੋ ਹੜ੍ਹ ਪੀੜਤਾਂ ਤੋਂ ਪ੍ਰਭਾਵਿਤ ਹੋਏ ਨੇ, ਉਹਨਾਂ ਦੀ ਸੇਵਾ ਵਾਸਤੇ ਇਹ ਗੱਡੀਆਂ ਜਾ ਰਹੀਆਂ ਨੇ। ਸਾਰੀ ਡਾਕਟਰਾਂ ਦੀ ਟੀਮ ਹੈ, ਸਾਰੇ ਸੇਵਾਦਾਰ ਨਾਲ ਜਾ ਰਹੇ ਨੇ। ਅਸੀਸ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।